18 ਜੁਲਾਈ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਪਿਛਲੇ ਕਈ ਦਿਨਾਂ ਤੋਂ ਪੰਜਾਬ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ, ਖਾਸ ਕਰਕੇ ਅੰਮ੍ਰਿਤਸਰ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤੇ ਉਹਨਾਂ ਦੇ ਨਾਲ ਲੱਗਦੇ ਪੱਛਮੀ ਮਾਲਵਾ, ਫਾਜ਼ਿਲਕਾ, ਅਬੋਹਰ, ਮੁਕਤਸਰ, ਬਠਿੰਡਾ, ਮੋਗਾ ਜਾਂ ਇਹਨਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਲਗਾਤਾਰ ਹਰ ਰੋਜ਼ ਵਧੀਆ ਮੀਂਹ ਪੈ ਰਿਹਾ ਹੈ। ਕੁਝ ਕੁ ਖੇਤਰ ਅਜੇ ਵੀ ਭਰਵੇਂ ਮੀਂਹਾਂ ਨੂੰ ਉਡੀਕ ਰਹੇ ਨੇ। ਕੁਝ ਕੁ ਖੇਤਰ ਲੁਧਿਆਣੇ ਦੇ, ਕੁਝ ਕੁ ਇਲਾਕੇ ਜਲੰਧਰ ਦੇ ਜਾਂ ਪੁਆਧ ਖੇਤਰ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਮੀਂਹ ਨਹੀਂ ਪਿਆ। ਅੱਜ 18 ਤਰੀਕ ਗਰਮੀ ਅਤੇ ਹੁਮਸ ਉਸੇ ਤਰ੍ਹਾਂ ਹੀ ਬਰਕਰਾਰ ਰਹੇਗੀ, ਪਿਛਲੇ ਦਿਨਾਂ ਦੇ ਮੁਕਾਬਲਿਆਂ ਨਾਲੋਂ ਜ਼ਿਆਦਾ, ਜਿਵੇਂ ਪਹਿਲੋਂ ਕਈ ਦਿਨ ਬਣੀ ਹੋਈ ਸੀਗੀ। ਪਰ ਸਵੇਰ ਵੇਲੇ ਬੱਦਲਵਾਈ ਕਈ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ, ਖਾਸ ਕਰਕੇ ਪੁਆਧ ਖੇਤਰ ਦੇ ਵਿੱਚ ਅਨੰਦਪੁਰ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਲੁਧਿਆਣਾ, ਜੀਰਕਪੁਰ, ਆਪਣੇ ਕੁਝ ਕੁ ਨਾਲ ਲੱਗਦੇ ਹੋਰ ਖੇਤਰ, ਇਹਨਾਂ ਦੇ ਵਿੱਚ ਸਵੇਰ ਵੇਲੇ ਬੱਦਲਵਾਈ ਹੋਵੇਗੀ। ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਲਹਿੰਦੇ ਵਾਲੇ ਪਾਸੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਜਾਂਦੇ ਹੋਏ ਦਿਖਾਈ ਦੇਣਗੇ। ਸਾਰੇ ਖੇਤਰਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਘੱਟ ਹੋਵੇਗੀ, ਪਰ ਟੁੱਟਵੇਂ ਤੌਰ 'ਤੇ ਕਈ ਖੇਤਰਾਂ ਦੇ ਵਿੱਚ ਮੀਂਹ ਪਵੇਗਾ। ਅੱਜ ਬਾਅਦ ਦੁਪਹਿਰ ਤੋਂ ਪੱਛਮੀ ਮਾਲਵੇ ਦੇ ਵਿੱਚ ਫਿਰ ਕਈ ਜਗ੍ਹਾ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈ, ਜਿਹੜਾ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਹੈ। ਸਾਰੇ ਖੇਤਰਾਂ ਦੇ ਵਿੱਚ ਨਹੀਂ, ਟੁੱਟਵੇਂ ਤੌਰ 'ਤੇ ਛਰਾਟੇ ਲੱਗ ਸਕਦੇ ਹਨ। ਦੁਪਹਿਰ ਦੇ ਆਸ-ਪਾਸ ਕੁਝ ਕੁ ਦੁਆਬੇ ਦੇ ਤੇ ਕੁਝ ਕੁ ਮਾਲਵੇ ਦੇ ਹੋਰ ਖੇਤਰਾਂ ਦੇ ਵਿੱਚ ਵੀ ਮੀਂਹ ਦੀਆਂ ਸੰਭਾਵਨਾ ਬਣ ਰਹੀਆਂ ਨੇ। ਵੱਡੇ ਪੱਧਰ 'ਤੇ ਮੀਂਹਾਂ ਦੀ ਵਾਪਸੀ ਜਿਹੜੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਪੰਜਾਬ ਦੇ ਵਿੱਚ, ਉਹ 21 ਜਾਂ 22 ਤਰੀਕ ਦੇ ਆਸ-ਪਾਸ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਪੈਂਦਾ ਹੋਇਆ ਜਾਪ ਰਿਹਾ ਹੈ ਤੇ ਬਾਕੀ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਵੀ 21 ਜਾਂ 22 ਤਰੀਕ ਨੂੰ ਵਧੀਆ ਮੀਂਹ ਪੈਂਦੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦੇ ਨਾਲ ਲੱਗਦੇ ਇਲਾਕੇ ਹਰਿਆਣੇ, ਰਾਜਸਥਾਨ ਦਾ ਵੀ ਹਾਲ ਇਹੀ ਆ। ਪਹਾੜੀ ਖੇਤਰਾਂ ਦੇ ਵਿੱਚ ਅਗਲੇ 2 ਤੋਂ 3 ਦਿਨ ਲਗਾਤਾਰ ਭਾਰੀ ਮੀਂਹ।